ਦੁਨੀਆ ਦੇ ਵਿੱਚ ਸਾਰੇ ਰਿਸ਼ਤੇ ਮਿਲ ਜਾਂਦੇ ਨੇ, ਭੈਣਾਂ ਮਿਲ ਜਾਣਗੀਆਂ, ਭਰਾ ਮਿਲ ਜਾਣਗੇ, ਸੱਜਣ ਮਿੱਤਰ ਯਾਰ ਦੋਸਤ ਮਿਲ ਜਾਣਗੇ, ਚਾਚੇ ਤਾਏ ਮਾਮੇ ਭੂਆ ਫੁੱਫੜ ਸਾਰੇ ਹੀ ਬਣ ਜਾਂਦੇ। ਜੇ ਦੁਨੀਆ 'ਚ ਕੋਈ ਦੁਬਾਰੇ ਰਿਸ਼ਤਾ ਨਹੀਂ ਬਣਦਾ ਤੇ ਉਹ ਹੈ ਮਾਂ ਦਾ ਤੇ ਪਿਓ ਦਾ। ਅਕਸਰ ਦੇਖਿਆ ਗਿਆ ਜਿਹੜੇ ਮਾਂ ਦੁਬਾਰੇ ਮਿਲ ਗਈ ਨਾ, ਜਿਹਨੂੰ ਆਪਾਂ ਮਤਰੇਈ ਕਹਿ ਦਿੰਦੇ ਹਾਂ, ਜੇ ਪਿਓ ਦੁਬਾਰੇ ਮਿਲ ਗਿਆ ਜਿਹਨੂੰ ਮਤਰੇਆ ਕਹਿੰਦੇ ਆ, ਉਹ ਕੋਈ ਲੱਖਾਂ ਚੋਂ ਇੱਕ ਹੋਵੇਗਾ ਜਿਹੜਾ ਤੁਹਾਨੂੰ ਸਾਂਭੇਗਾ। ਨਹੀਂ ਤਾਂ ਮਤਰੇਆਂ ਦਾ ਵਿਹਾਰ ਬੱਚਿਆਂ ਦੇ ਨਾਲ ਅਕਸਰ ਧੱਕੇ ਵਾਲਾ ਹੀ ਦੇਖਿਆ ਗਿਆ। ਸਕੇ ਮਾਂ ਪਿਓ ਇੱਕ ਵਾਰ ਚਲੇ ਜਾਣ, ਉਹ ਦੁਬਾਰੇ ਨਹੀਂ ਮਿਲਦੇ। ਤੇ ਜੇ ਸਕੇ ਮਾਂ ਪਿਓ ਤੁਹਾਡੇ ਕੋਲ ਨੇ ਨਾ, ਤੇ ਕੋਲ ਹੁੰਦਿਆਂ ਉਹਨਾਂ ਦੀ ਸੇਵਾ ਕਰ ਲਓ, ਬਾਅਦ ਵਿੱਚ ਪਛਤਾਵੇ ਤੋਂ ਬਿਨਾਂ ਕੁਝ ਵੀ ਪੱਲੇ ਨਹੀਂ ਰਹਿੰਦਾ।